ਸਰ, ਅੱਜ ਦਾ ਜਿਹੜਾ ਨਾਕਾ ਲਗਾਇਆ ਗਿਆ,
ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸਵਪਨਾ ਮਿਸ਼ਰਾ ਜੀ ਦੇ ਹਦਾਇਤਾਂ ਦੇ ਮੁਤਾਬਕ ਅੱਜ ਜੋ ਸਾਡੀ ਫਿਰੋਜ਼ਪੁਰ ਸਿਟੀ ਦੀ ਟ੍ਰੈਫਿਕ ਪੁਲਿਸ ਹੈ, ਉਹਨਾਂ ਦੇ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਜੀ ਤੇ ਸਾਰੀ ਪੁਲਿਸ ਪਾਰਟੀ, ਅਸੀਂ ਅੱਜ ਡਰਿੰਕ ਐਂਡ ਡਰਾਈਵ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਜਿਸ ਦੇ ਤਹਿਤ ਜਿੰਨੇ ਵੀ ਪੂਰੇ ਸਿਟੀ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਨੇ, ਜਿੱਥੇ ਖਾਸ ਤੌਰ ਤੇ ਕੋਈ ਢਾਬੇ ਨੇ ਜਾਂ ਦੁਕਾਨਾਂ ਨੇ, ਜਿੱਥੇ ਆਮ ਤੌਰ ਤੇ ਡਰਿੰਕ ਕਰਕੇ ਲੋਕੀ ਡਰਾਈਵ ਕਰਦੇ ਨੇ, ਉਹਨਾਂ ਸਾਰਿਆਂ ਦੀ ਅਲਕੋਮੀਟਰ ਦੇ ਰਾਹੀਂ ਚੈਕਿੰਗ ਕੀਤੀ ਜਾ ਰਹੀ ਹੈ। ਤੇ ਜੇ ਕਿਸੇ ਵੀ ਵਿੱਚ ਕੋਈ ਬੰਦਾ ਦਾਰੂ ਸਹਿਤ ਗੱਡੀ ਚਲਾਉਂਦਾ ਦਿਖਦਾ ਵਾ, ਤਾਂ ਉਹਨਾਂ ਦਾ ਚਲਾਨ ਵੀ ਕੀਤਾ ਜਾਂਦਾ ਵਾ ਤੇ ਉਹਨਾਂ ਨੂੰ ਇਸ ਬਾਰੇ ਅਵੇਅਰ ਵੀ ਕੀਤਾ ਜਾ ਰਿਹਾ ਵਾ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਜਿਹੜੇ?
ਹੁਣ ਤੱਕ ਅਸੀਂ ਇਹ ਡਰਾਈਵ ਸ਼ਾਮ ਦੀ ਮੁਹਿੰਮ ਵਿੱਢੀ ਹੋਈ ਹੈ, ਜੋ ਅਸੀਂ ਰਾਤ ਤੱਕ ਇਹ ਡਰਾਈਵ ਚੱਲਣੀ ਹੈ। ਉਸ ਤੋਂ ਬਾਅਦ ਤੁਹਾਨੂੰ ਕੁੱਲ ਗਿਣਤੀ ਦੱਸਾਂਗੇ। ਬਟ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਕਿ ਅਗਰ ਤੁਸੀਂ ਦਾਰੂ ਪੀ ਕੇ ਗੱਡੀ ਚਲਾਉਂਦੇ ਹੋ ਜਾਂ ਵਹੀਕਲ ਕੋਈ ਵੀ ਚਲਾਉਂਦੇ ਹੋ, ਇਸ ਨਾਲ ਸਿਰਫ ਤੁਹਾਡੀ ਜਾਨ ਨੂੰ ਹੀ ਖਤਰਾ ਨਹੀਂ ਹੋ ਸਕਦਾ, ਬਲਕਿ ਜੋ ਸਾਹਮਣੇ ਵਾਲਾ ਕੋਈ ਇਨਸਾਨ, ਕੋਈ ਈਵਨ ਸੋਫੀ ਚਲਾ ਕੇ ਆ ਰਿਹਾ ਵਾ ਜਾਂ ਕੋਈ ਪੈਦਲ ਸੜਕ ਤੇ ਬੰਦਾ ਜਾ ਰਿਹਾ ਵਾ, ਉਸ ਨੂੰ ਵੀ ਨੁਕਸਾਨ ਹੋ ਸਕਦਾ। ਤੇ ਜੋ ਰੀਸੈਂਟਲੀ ਮੋਟਰ ਵਹੀਕਲ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ, ਜਿਸ ਦੇ ਤਹਿਤ ਅਗਰ ਕੋਈ 30 mg ਤੋਂ ਉੱਪਰ ਕਿਸੇ ਦੀ ਵੀ ਡਰਿੰਕ ਆਉਂਦੀ ਹੈ, ਦਾਰੂ ਪੀਤੀ ਆਉਂਦੀ ਹੈ, ਤਾਂ ਉਸ ਨੂੰ 10,000 ਤੱਕ ਜੁਰਮਾਨਾ ਹੋ ਸਕਦਾ, 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ 6 ਮਹੀਨੇ ਤੋਂ ਵੱਧ ਦੇ ਟਾਈਮ ਲਈ ਉਹਦਾ ਜੋ ਡਰਾਈਵਿੰਗ ਲਾਇਸੈਂਸ ਹੈ, ਉਹ ਵੀ ਰੱਦ ਹੋ ਸਕਦਾ ਵਾ। ਇਸ ਕਰਕੇ ਅਸੀਂ ਸਾਰੇ ਜਣੇ ਜੋ ਟ੍ਰੈਫਿਕ ਨਿਯਮਾਂ ਦੇ ਤਹਿਤ ਸਾਨੂੰ ਜੋ ਸੋਫੀ ਹੀ ਗੱਡੀ ਚਲਾਉਣੀ ਚਾਹੀਦੀ ਹੈ। ਖਾਸ ਤੌਰ ਤੇ ਆਪਾਂ ਜਦੋਂ ਕਿਸੇ ਪਾਰਟੀ ਦੇ ਵਿੱਚ, ਵਿਆਹਾਂ ਤੇ ਜਾਂਦੇ ਹਾਂ, ਤਾਂ ਅਮੂਮਨ ਆ ਕਿ ਹਰ ਬੰਦਾ ਜਾਂ ਕੋਈ ਬੰਦੇ ਡਰਿੰਕ ਕਰਦੇ ਨੇ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਨਾਲ ਸੋਫੀ ਬੰਦਾ ਜ਼ਰੂਰ ਲੈ ਕੇ ਜਾਓ, ਤਾਂ ਕਿ ਤੁਸੀਂ ਸਫਲਤਾ ਪੂਰਵਕ ਡਰਾਈਵ ਕਰ ਸਕੋ ਤੇ ਕਿਸੇ ਚੀਜ਼ ਦਾ ਨੁਕਸਾਨ ਤੁਹਾਨੂੰ ਨਾ ਹੋਵੇ ਤੇ ਰੋਡ ਤੇ ਜੋ ਪਬਲਿਕ ਜਾ ਰਹੀ ਹੈ, ਉਹਨਾਂ ਨੂੰ ਵੀ ਕੋਈ ਨੁਕਸਾਨ ਨਾ ਹੋਵੇ।
ਸਰ, ਕਿਤੇ ਨਾ ਕਿਤੇ ਇਸੇ ਮੁਹਿੰਮ ਦੇ ਤਹਿਤ ਕੈਂਪ ਵੀ, ਅਵੇਅਰਨੈਸ ਕੈਂਪ ਵੀ ਲਗਾਏ ਜਾ ਰਹੇ?
ਐਕਚੁਅਲੀ ਇਹ ਅਮੈਂਡਮੈਂਟ 2021 ਦੀ ਹੋਈ ਹੈ, ਮੈਨੂੰ ਲੱਗਦਾ 3 ਸਾਲ ਹੋ ਗਏ ਅਮੈਂਡਮੈਂਟ ਨੂੰ। ਸੋ ਮੈਨੂੰ ਲੱਗਦਾ ਕਿ ਹਰ ਬੰਦਾ ਇਸ ਚੀਜ਼ ਬਾਰੇ ਅਵੇਅਰ ਹੋਣਾ ਚਾਹੀਦਾ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਹਾਰਸ਼ ਪਨਿਸ਼ਮੈਂਟ ਹੈ, 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਤੁਹਾਨੂੰ ਅਗਰ ਤੁਸੀਂ ਡਰਿੰਕ ਐਂਡ ਡਰਾਈਵ ਕਰਦੇ ਹੋ। ਸੋ ਮੈਂ ਸਾਰੇ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਵੀ ਕਰਨਾ ਚਾਹੁੰਦਾ ਸਾਰੇ ਮੀਡੀਆ ਦੇ ਰਾਹੀਂ ਕਿ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰੋ। ਅਗਰ ਕੋਈ ਵੀ ਬੰਦਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਡਰਿੰਕ ਐਂਡ ਡਰਾਈਵ ਕਰਦਾ ਪਾਇਆ ਗਿਆ, ਅਸੀਂ ਉਸ ਦਾ ਚਲਾਨ ਵੀ ਕਰਾਂਗੇ ਤੇ ਕੋਰਟ 'ਚ ਇਹ ਰਿਕੁਐਸਟ ਵੀ ਕਰਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਵੀ ਹੋਵੇ, ਤਾਂ ਕਿ ਤੁਹਾਡੀ ਆਪਣੀ ਤੇ ਅਸੀਂ ਆਮ ਪਬਲਿਕ ਜੋ ਰੋਡ ਤੇ ਜਾ ਰਹੀ ਹੈ, ਉਹਨਾਂ ਦੀ ਜਾਨ।